ਪਹਿਲਾਂ ਵਿੱਚ ਜੇ ਮੇਰਾ ਵਿਆਹ ਹੋ ਗਿਆ ਸੀ, ਹੁਣ ਮੈਂ ਫੇਰ ਕੁਆਰਾ ਹੀ ਆ।
ਪੰਜਾਬੀ ਸਿੰਗਰ garry Sandhu ਦਾ ਹੋ ਗਿਆ ਤਲਾਕ, ਜੋ ਅਕਸਰ ਸਭ ਨੂੰ ਹਸਾ ਕੇ ਰੱਖਦੇ ਨੇ। ਇਹ ਜੋੜੀ ਆ ਜੀ ਖਾਨ ਤੇ garry Sandhu ਦੀ। ਜਦੋਂ ਇਹ ਇਕੱਠੇ ਹੋ ਜਾਂਦੇ ਨੇ, ਇੰਨੀਆਂ ਜ਼ਿਆਦਾ ਰੌਣਕਾਂ ਲਾਉਂਦੇ ਨੇ। ਸਟੇਜ ਦੇ ਉੱਤੇ garry Sandhu ਰੌਣਕਾਂ ਲਾਉਂਦਾ ਤੇ ਇੰਨੇ ਸੋਹਣੇ ਸੋਹਣੇ ਗੀਤ ਸਾਨੂੰ ਦਿੰਦਾ। ਪਰ ਤੁਹਾਨੂੰ ਦੱਸ ਦਈਏ, garry Sandhu ਦਾ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ। garry Sandhu ਨੇ ਆਪਣੀ ਵਾਈਫ ਦਾ ਚਿਹਰਾ ਨਹੀਂ ਦਿਖਾਇਆ ਸੀ। ਉਸ ਦਾ ਇੱਕ ਬੇਟਾ ਵੀ ਹੋ ਗਿਆ ਸੀ, ਜਿਸ ਦਾ ਨਾਮ ਰੱਖਿਆ ਸੀ ਅਵਤਾਰ ਸਿੰਘ। ਤੇ ਹੁਣ ਤੁਹਾਨੂੰ ਦੱਸ ਦਈਏ, garry Sandhu ਨੇ ਇੱਕ ਲਾਈਵ ਸਟੇਜ ਦੇ ਉੱਤੋਂ ਵੀਡੀਓ ਦੇ ਰਾਹੀਂ ਦੱਸਿਆ ਕਿ ਮੇਰਾ ਤਲਾਕ ਹੋ ਚੁੱਕਿਆ, ਮੇਰਾ ਤਿੰਨ ਕੁ ਸਾਲ ਪਹਿਲਾਂ ਵਿਆਹ ਹੋਇਆ ਸੀ। ਪਤਾ ਨਹੀਂ ਕਲਾਕਾਰ ਕਿਸ ਤਰ੍ਹਾਂ ਮੈਨੇਜ ਕਰ ਲੈਂਦੇ ਨੇ, ਪਤਾ ਨਹੀਂ ਕਿਸ ਤਰ੍ਹਾਂ ਰਹਿੰਦੇ ਨੇ, ਪਰ ਮੇਰੇ ਤੋਂ ਮੈਨੇਜ ਨਹੀਂ ਹੋਇਆ। ਮੇਰਾ ਗੋਰੀ ਦੇ ਨਾਲ ਵਿਆਹ ਹੋਇਆ ਸੀ ਤੇ ਹੁਣ ਮੇਰਾ ਤਲਾਕ ਹੋ ਚੁੱਕਿਆ। ਹੁਣ ਮੇਰੇ ਕੋਲ ਮੇਰਾ ਬੇਟਾ ਮੇਰਾ ਬੇਟਾ ਤੇ ਉਸਦਾ ਨਾਮ ਆ ਅਵਤਾਰ ਸਿੰਘ। ਮੇਰੀ ਮਾਤਾ ਦਾ ਨਾਮ ਅਵਤਾਰ ਕੌਰ ਸੀਗਾ। ਤੇ ਤੁਹਾਨੂੰ ਦੱਸ ਦਈਏ, garry Sandhu ਇੰਨਾ ਕੁ ਸੱਚਾ ਸਾਫ ਸੁਥਰਾ ਬੰਦਾ ਕਿ ਉਹ ਆਪਣੇ ਦਿਲ ਦੀ ਗੱਲ ਵੀ ਨਹੀਂ ਲੁਕਾਉਂਦਾ, ਲੋਕਾਂ ਨਾਲ ਸ਼ੇਅਰ ਕਰਦਾ, ਕਿਉਂਕਿ ਜੋ ਉਸਨੂੰ ਚਾਹੁਣ ਵਾਲੇ ਨੂੰ ਉਹਨਾਂ ਨੂੰ ਆਪਣਾ ਮੰਨਦਾ। ਤੇ ਹੁਣ ਜੋ ਗੱਲ ਹੋਈ ਹੈ garry Sandhu ਦੀ ਕਿ garry Sandhu ਦਾ ਤਲਾਕ ਹੋ ਗਿਆ ਬਾਈ ਜੀ, ਚਲੋ ਦੁੱਖ ਦੀ ਗੱਲ ਆ, ਪਰ garry Sandhu ਨੇ ਆਪ ਦੱਸਿਆ ਕਿ ਮੇਰੇ ਤੋਂ ਮੈਨੇਜ ਨਹੀਂ ਹੋਇਆ। ਪਤਾ ਨਹੀਂ ਕਲਾਕਾਰ ਸ਼ੋਅ ਦੌਰਾਨ ਬਾਹਰ ਜਾ ਕੇ ਕਿਸ ਤਰ੍ਹਾਂ ਮੈਨੇਜ ਕਰ ਸਕਦੇ ਨੇ। ਹੁਣ ਮੈਂ ਆ ਤੇ ਮੇਰਾ ਬੇਟਾ, ਮੇਰਾ ਜੀਜਾ ਵੀ ਮੇਰੇ ਨਾਲ ਨਹੀਂ ਬੋਲਦਾ, ਇਦਾਂ ਦੀ ਗੱਲ ਕਹੀ ਆ, ਬਾਅਦ ਚੋਂ ਹੱਸਣ ਲੱਗ ਜਾਂਦਾ। ਪਰ ਤੁਹਾਨੂੰ ਦੱਸ ਦਈਏ, ਪਿੱਛੇ ਜੀ ਖਾਨ ਵੀ ਖੜਿਆ ਹੁੰਦਾ। ਬਸ ਬਾਈ ਜੀ, ਸਮੇਂ ਦਾ ਕੁਝ ਨਹੀਂ ਪਤਾ ਕਦੋਂ ਕੌਣ ਸਾਥ ਛੱਡ ਜਾਵੇ। ਜੋ ਮਾਂ-ਬਾਪ ਨੇ ਉਹੀ ਤੁਹਾਡੇ ਆਪਣੇ ਨੇ, ਉਹੀ ਤੁਹਾਡੇ ਨਾਲ ਰਹਿਣਗੇ, ਹੋਰ ਕਿਸੇ ਦਾ ਵੀ ਵਿਸ਼ਵਾਸ ਨਾ ਕਰੋ। ਸੁਣੋ ਕੀ ਕਿਹਾ garry Sandhu ਨੇ।
ਪਹਿਲਾਂ ਵਿੱਚ ਜੇ ਮੇਰਾ ਵਿਆਹ ਹੋ ਗਿਆ ਸੀ, ਹੁਣ ਮੈਂ ਫੇਰ ਕੁਆਰਾ ਹੀ ਆ। ਕਿ ਆਰਟਿਸਟ ਬੰਦਾ ਪਤਾ ਨਹੀਂ ਕਿੱਦਾਂ ਮੈਨੇਜ ਕਰੀ ਜਾਂਦੇ ਆ, ਪਰ ਮੇਰੇ ਤੋਂ ਨਹੀਂ ਹੁੰਦਾ। ਤੇ ਮੈਂ ਮੈਂ ਇਕੱਲਾ ਹੀ ਰਹਿ ਗਿਆ। ਤੇ ਇੱਕ ਮੇਰੇ ਕੋਲ ਤਿੰਨ ਸਾਲ ਦਾ ਬੱਚਾ ਜੀ, ਉਹਦਾ ਨਾਮ ਅਵਤਾਰ, ਤੇ ਮੇਰੀ ਮਾਤਾ ਦਾ ਨਾਮ ਸੀ ਅਵਤਾਰ ਕੌਰ, ਤੇ ਉਹਨੂੰ ਮੈਂ ਨਾਂ ਦਿੱਤਾ ਅਵਤਾਰ ਸਿੰਘ। ਸਾਰੀ ਜ਼ਿੰਦਗੀ ਪਿਆਰ ਲੱਭਦਾ ਰਹਿੰਦਾ ਬੰਦਾ। ਮੇਰੀ ਮਾਤਾ ਕਹਿੰਦੀ ਸੀ ਜਾਣ ਤੋਂ ਪਹਿਲਾਂ ਵੀ ਗੈਰੀ ਵਿਆਹ ਕਰਾ ਲਾ। ਮੈਂ ਸੋਚਦਾ, ਮੈਂ ਕਿਹਾ ਪਤਾ ਨਹੀਂ ਇਕੱਲੀ ਕਹੀ ਜਾਂਦੀ ਇਹ। ਤੇ ਚਲੋ ਜੀ, ਮੈਂ ਗੋਰੀ ਨਾਲ ਵਿਆਹਿਆ ਗਿਆ ਬਾਹਰ, ਮੇਰੀ ਮਰਜ਼ੀ ਨਾਲ ਕਰਕੇ। ਮੇਰਾ ਮੰਮੀ ਵੀ ਹੈ ਨਹੀਂ ਸੀ, ਮੇਰੇ ਡੈਡੀ ਵੀ ਹੈ ਨਹੀਂ ਸੀ। ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ। ਨਹੀਂ, ਠੀਕ ਆ, ਬਹੁਤ ਘੈਂਟ ਬੰਦਾ ਹੈ।
ਜੀਜਾ ਜੀ।
ਜੀਜਾ ਜੀ ਇਹ ਬਹੁਤ ਸੇਵਾ ਕਰਦਾ। ਤੇ ਜਿਹੜਾ ਅਸਲੀ ਪਿਆਰ ਆ ਨਾ ਬੰਦਾ ਲੱਭਦਾ ਇਸ ਦੁਨੀਆ ਵਿੱਚ, ਪੈਸਾ ਪੁਸਾ ਜਿਹੜਾ ਪੈਸਾ ਤਾਂ ਹੱਥਾਂ ਦੀ ਮੈਲ ਆ ਭਾਈ, ਆ ਗਏ ਚਲੇ ਗਏ। ਅਸਲੀ ਪਿਆਰ ਤੁਹਾਡਾ ਤੁਹਾਡੀ ਔਲਾਦ ਵਿੱਚ, ਤੁਹਾਡੇ ਮੰਮੀ ਡੈਡੀ ਦਾ ਤੁਹਾਡੇ ਵਿੱਚ ਆ, ਉਹ ਹੱਲੇ ਨਹੀਂ ਪਤਾ ਲੱਗਣਾ, ਜਦੋਂ ਤੁਹਾਡੇ ਬੱਚੇ ਹੋਣੇ ਫੇਰ ਪਤਾ ਲੱਗਣਾ। ਇੱਕ ਵਾਰੀ ਆਪਣੇ ਆਪ ਲਈ ਤਾੜੀ ਲਾਓ।